ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਤੇ ਇੱਕ ਪੰਜਾਬੀ ਨੇ ਕਨੇਡਾ ਵਿੱਚ ਚੰਨ ਚੜ੍ਹਾਤਾ, ਤੇ ਚੰਨ ਕਿਵੇਂ ਚੜ੍ਹਾਇਆ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਇੱਦਾਂ ਇੱਦਾਂ ਕਹਿੰਦੇ ਹੁੰਦੇ ਆ ਵੀ ਪੰਜਾਬੀ ਆ ਜਿਹੜੇ ਜੁਗਾੜ ਲਾਉਣ 'ਚ ਬਹੁਤ ਅੱਗੇ ਆ, ਬਹੁਤ ਦਿਮਾਗ ਚੱਲਦਾ ਇਹਨਾਂ ਦਾ ਜੁਗਾੜ ਲਾਉਣ 'ਚ। ਅਤੇ ਵਾਕਿਆ ਹੀ ਜਿਹੜਾ ਪੰਜਾਬੀ ਨੇ ਸਾਬਤ ਕਰਤਾ ਵੀ ਪੰਜਾਬ 'ਤੇ ਜਿਹੜੇ ਪੰਜਾਬੀ ਆ ਜੁਗਾੜ ਲਾਉਣੋਂ ਨਹੀਂ ਟਲਦੇ, ਜਦੋਂ ਮੌਕਾ ਮਿਲਦਾ ਜੁਗਾੜ ਲਾਉਂਦੇ ਲਾਉਂਦੇ ਆ। ਪਰ ਇਹ ਬਾਅਦ ਦੀ ਗੱਲ ਆ ਵੀ ਜੁਗਾੜ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ ਗਾ। ਹੁਣ ਤੁਹਾਨੂੰ ਦੱਸਦੇ ਹਾਂ ਵੀ ਇੱਕ ਪੰਜਾਬੀ ਨੇ ਕਨੇਡਾ ਦੇ ਵਿੱਚ ਪਝੱਤਰ ਲੱਖ ਡਾਲਰ ਦਾ ਬਿਜ਼ਨਸ ਕੀਤਾ ਅਤੇ ਉਹਦੇ 'ਚੋਂ ਜਿਹੜਾ ਉਹਦਾ ਬਣਦਾ ਟੈਕਸ ਸੀਗਾ ਲਗਭਗ ਪਝੱਤਰ ਲੱਖ ਡਾਲਰ 'ਤੇ ਲਗਭਗ ਦੋ ਮਿਲੀਅਨ ਜਿਹੜਾ ਹੈਗਾ ਟੈਕਸ ਬਣਦਾ ਸੀ ਉਹਦੇ 'ਤੇ, ਉਹ ਟੈਕਸ ਦੀ ਚੋਰੀ ਕੀਤੀ ਸ਼ਰੇਆਮ ਅਤੇ ਕਨੇਡਾ ਸਰਕਾਰ ਨੂੰ ਭਿਣਕ ਤੱਕ ਨਹੀਂ ਪਈ ਗੀ। ਅਤੇ ਜਦੋਂ ਭਿਣਕ ਪਈ ਹੌਲੀ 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 ਹੌਲੀ, ਜਦੋਂ ਜਿਹੜੀ ਹੈਗੀ ਕਨੇਡਾ ਦੀ ਆਪਣੀ Canada Revenue Agency C R A, ਉਹਨਾਂ ਨੇ ਹੌਲੀ ਹੌਲੀ ਪੈੜ ਨੱਪੀ ਬੰਦੇ ਦੀ, ਤਾਂ ਪਤਾ ਲੱਗਿਆ ਵੀ ਬੰਦਾ ਪਝੱਤਰ ਲੱਖ ਡਾਲਰ ਦਾ ਬਿਜ਼ਨਸ ਕਰ ਗਿਆ ਅਤੇ ਘੱਟੋ ਘੱਟ ਵੀਹ ਲੱਖ ਡਾਲਰ ਟੈਕਸ ਬਣਦਾ ਸੀ, ਉਹ ਟੈਕਸ ਚੋਰੀ ਕਰ ਗਿਆ। ਅਤੇ ਹਾਂਜੀ, ਪੰਜਾਬੀ ਬਾਰੇ ਦੱਸਦੇ ਹਾਂ ਤੁਹਾਨੂੰ, ਪੰਜਾਬੀ ਹੈਗੇ ਆ ਸਰਦਾਰ ਬਲਕਾਰ ਸਿੰਘ ਭੁੱਲਰ, ਜਿਹੜੇ ਕਨੇਡਾ ਦੇ ਵਿੱਚ ਰਿਚਮੰਡ ਦੇ ਵਿੱਚ ਇੱਕ ਬਹੁਤ ਤਕੜੇ ਜਿਹੜੇ ਰੀਅਲ ਸਟੇਟ ਦਾ ਕੰਮ ਕਰਦੇ ਆ, ਅਤੇ ਉਹਨਾਂ ਨੇ ਘੱਟੋ ਘੱਟ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਰੀਅਲ ਸਟੇਟ ਨਾਲ ਬਿਜ਼ਨਸ ਕੀਤਾ। ਚੌਦਾਂ ਪ੍ਰਾਪਰਟੀਆਂ ਦੀ ਉਹਨਾਂ ਨੇ ਖਰੀਦ ਵੇਚ ਕੀਤੀ ਅਤੇ ਜਿਹੜਾ ਉਹਨਾਂ 'ਤੇ ਬਣਦਾ ਟੈਕਸ ਸੀਗਾ ਲਗਭਗ ਵੀਹ ਲੱਖ ਡਾਲਰ, ਦੋ ਮਿਲੀਅਨ, ਉਹ ਚੋਰੀ ਕਰ ਲਿਆ। ਅਤੇ ਜਦੋਂ ਹੌਲੀ ਹੌਲੀ ਜਿਹੜੀ ਸੀ ਆਰ ਏ ਆ, ਆਪਣੀ ਕਨੇਡਾ ਦੀ ਰੈਵਨਿਊ ਏਜੰਸੀ ਆ, ਉਹਨਾਂ ਨੇ ਇਸ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਵੀ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਭੁੱਲਰ ਸਾਹਿਬ ਨੇ ਜਿਹੜੀਆਂ ਪ੍ਰਾਪਰਟੀਆਂ ਦੀ ਖਰੀਦ ਵੇਚ ਕੀਤੀ ਸੀ, ਉਹ ਉਹਦਾ ਟੈਕਸ ਬਣਦਾ ਨਹੀਂ ਭਰਿਆ, ਉਹ ਟੈਕਸ ਚੋਰੀ ਕਰ ਲਿਆ। ਅਤੇ ਹੌਲੀ ਹੌਲੀ ਫਿਰ ਜਦੋਂ ਇਸ ਕੇਸ ਦੀ ਇਨਵੈਸਟੀਗੇਸ਼ਨ ਹੋਈ, ਭੁੱਲਰ ਸਾਹਿਬ ਤੋਂ ਪੁੱਛਗਿੱਛ ਹੋਈ, ਜਦੋਂ ਉਹਨਾਂ 'ਤੇ ਚਾਰਜ ਲੱਗਿਆ ਤਾਂ ਉਹਨਾਂ ਨੇ ਆਪਦਾ ਜੁਰਮ ਕਬੂਲ ਲਿਆ ਵੀ ਹਾਂ ਵੀ ਮੈਂ ਟੈਕਸ ਚੋਰੀ ਕੀਤਾ। ਅਤੇ ਹੁਣ ਉਹਨਾਂ ਨੂੰ ਉੱਨੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਦਾਲਤ ਨੇ, ਜਿੱਥੇ ਉਹਨਾਂ ਦਾ ਕੇਸ ਚੱਲਦਾ ਸੀਗਾ, ਦੋ ਸਾਲ ਦੀ ਸਜ਼ਾ ਕੀਤੀ ਆ ਉਹਨਾਂ ਨੂੰ, ਕੰਡੀਸ਼ਨਲ ਜਿਹੜੀ ਹੈਗੀ ਆ ਪਨਿਸ਼ਮੈਂਟ ਸੈਂਟੈਂਸ ਕੀਤੀ ਆ, ਅਤੇ ਨਾਲ ਦੋ ਮਿਲੀਅਨ ਦਾ ਉਹਨਾਂ ਨੂੰ ਜੁਰਮਾਨਾ ਲਾਇਆ ਜਿਹੜਾ ਉਹਨਾਂ ਨੇ ਭਰਨਾ। ਅਤੇ ਫਿਰ ਕਨੇਡਾ ਨੇ ਰੂਲ ਵੀ ਬਣਾਤਾ ਸੀ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਦੇ ਵਿੱਚ ਵੀ ਦੋ ਸਾਲ ਦੇ ਅੰਦਰ ਅੰਦਰ ਜਿਹੜਾ ਘਰ ਵੇਚੂਗਾ ਉਹਨੂੰ ਵੀਹ ਪਰਸੈਂਟ ਟੈਕਸ ਦੇਣਾ ਪਊਗਾ, ਕਿਉਂਕਿ ਜਿਹੜੇ ਰੀਅਲ ਸਟੇਟ ਦਾ ਕੰਮ ਕਰਦੇ ਸੀ ਬੰਦੇ, ਜਿਨ੍ਹਾਂ ਕੋਲੇ ਤਕੜੇ ਪੈਸੇ ਵਾਲੇ ਸੀ, ਇਹ ਬਿਜ਼ਨਸ 'ਚ ਇਨਵੋਲਵ ਸੀਗੇ, ਉਹ ਬਸ ਕਹਿ ਲਓ ਵੀ ਖਰੀਦ ਵੇਚ ਤੇ ਬਣਾਇਆ ਵੇਚਤਾ, ਬਣਾਇਆ ਵੇਚਤਾ, ਵੀ ਇੱਕ ਤਾਂ ਟੈਕਸ ਵੀ ਚੋਰੀ ਕਰਦੇ ਸੀ ਜਿੱਥੋਂ ਲੱਗਦਾ, ਅਤੇ ਇੱਕ ਉਹਦੇ 'ਚ ਫਿਰ ਜਿਹੜੀ ਹੈਗੀ ਆ ਮਾਰਕੀਟ ਦੇ ਵਿੱਚ ਉਹਦਾ ਜਿਹੜਾ ਹੈਗਾ ਪ੍ਰੋਪਰਟੀ ਦਾ ਪ੍ਰਾਈਸ ਵੀ ਫਿਰ ਹਾਈ, ਵੱਡੇ ਮਾਰਜਨ 'ਤੇ ਜਾਂ ਮਾਰਜਨ 'ਤੇ ਵੇਚਦੇ ਸੀਗੇ, ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਸੀ, ਘਰ ਮਹਿੰਗੇ ਹੋ ਜਾਂ। ਇਹ ਸਾਰੀ ਚੀਜ਼ ਨੂੰ ਨਜਿੱਠਣ ਲਈ ਫਿਰ ਇੱਕ ਇੱਕ ਇਹਨਾਂ ਨੇ ਕਨੇਡਾ ਗੌਰਮੈਂਟ ਨੇ ਰੂਲ ਬਣਾ ਤਾ ਸੀ ਵੀ ਵਿਦਇਨ ਟੂ ਈਅਰ ਤੁਸੀਂ ਘਰ ਨਹੀਂ ਵੇਚਦੇ, ਜੇ ਵੇਚੋਗੇ ਤਾਂ ਉੱਤੇ ਵੀਹ ਪਰਸੈਂਟ ਤੁਹਾਨੂੰ ਟੈਕਸ ਦੇਣਾ ਪਊਗਾ। ਅਤੇ ਇਸ ਤਰ੍ਹਾਂ ਭੁੱਲਰ ਸਾਹਿਬ ਭੁੱਲਰ ਸਾਹਿਬ 'ਤੇ ਚਾਰਜ ਲੱਗਿਆ, ਮੁੜ ਕੇ ਉਹਨਾਂ ਨੇ ਕਬੂਲ ਲਿਆ ਅਤੇ ਹੁਣ ਉਹਨਾਂ ਨੂੰ ਕਨੇਡਾ ਦੀ ਹਿਸਟਰੀ ਦੇ ਵਿੱਚ ਬਹੁਤ ਵੱਡਾ ਯਾਨੀ ਕਿ ਜਿਹੜਾ ਹੈਗਾ ਟੈਕਸ ਦਾ ਘਪਲਾ ਹੋਇਆ, ਅਤੇ ਇਹ ਸਿਹਰਾ ਸਾਡੇ ਪੰਜਾਬੀਆਂ ਨੂੰ ਜਾਂਦਾ। ਅਤੇ ਮੈਂ ਤਾਂ ਇਹੀ ਕਹਿ ਸਕਦਾ ਵੀ ਆਪਾਂ ਨੂੰ ਵੀ ਉਹ ਜਿਹੇ ਜਿਹੜੇ ਹੈਗੇ ਆ ਸ਼ੋਭਾ ਨਹੀਂ ਦਿੰਦੇ ਗੇ, ਕਿਉਂਕਿ ਇਹਦੇ ਨਾਲ ਕੀ ਆ ਵੀ ਆਪਣੀ ਕਮਿਊਨਿਟੀ ਦੀ ਜਿਹੜੀ ਹੈ ਛਵੀ ਉਹ ਖਰਾਬ ਹੁੰਦੀ ਆ, ਅਤੇ ਆਪਾਂ ਨੂੰ ਇਹੋ ਜਿਹੇ ਕੰਮ ਕਰਨ ਤੋਂ ਖਾਸ ਕਰਕੇ ਗੁਰੇਜ਼ ਕਰਨਾ ਚਾਹੀਦਾ ਹੈਗਾ। ਸਤਿ ਸ਼੍ਰੀ ਅਕਾਲ।